ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਗੁਰ ਪਰਸਾਦਿ ਨਾਮਿ ਮਨੁ ਲਾਗਾ ॥ ਜਨਮ ਜਨਮ ਕਾ ਸੋਇਆ ਜਾਗਾ ॥ ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ ॥ ਪੂਰੇ ਗੁਰ ਕੀ ਸੁਮਤਿ ਪ੍ਰਾਣੀ। ਪ੍ਰਭ ਸਿਮਰਤ ਕੁਸਲ ਸਭ ਪਾਏ ॥ ਘਰਿ ਬਾਹਰਿ ਸੁਖ ਸਹਜ ਸਬਾਏ। ਰਹਾਉ। ਸੋਈ ਪਛਾਤਾ ਜਿਨਹਿ ਉਪਾਇਆ ॥ ਕਰ ਕਿਰਪਾ ਪ੍ਰਭ ਆਪ ਮਿਲਾਇਆ। ਬਾਂਹ ਪਕਰ ਲੀਨੋ ਕਰ ਆਪਣਾ ॥ ਹਰਿ ਹਰਿ ਕਥਾ ਸਦਾ ਜਪ ਜਪਣਾ। ਮੰਤਰ ਤੰਤਰ ਔਖਦ ਪੁਨਹਚਾਰ ॥ ਹਰਿ ਹਰਿ ਨਾਮ ਜੀਅ ਪ੍ਰਾਨ ਆਧਾਰ। ਸਾਚਾ ਧਨੁ ਪਾਇਓ ਹਰਿ ਰੰਗਿ ॥ ਦੁਤਰ ਤਰੇ ਸਾਧ ਕੈ ਸੰਗਿ। ਸੁਖ ਵੈਸੋ ਸੰਤ ਜਨ ਪਰਵਾਰ ॥ ਹਰਿ ਧਨੁ ਖਟਿਓ ਜਾ ਕਾ ਨਾਹਿ ਸੁਮਾਰ। ਜਿਸਹਿ ਪਰਾਪਤਿ ਤਿਸ ਗੁਰ ਦੇਇ ॥ ਨਾਨਕ ਬਿਰਥਾ ਕੋਇ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 184 ਅਤੇ 185 ਦੇ ਉੱਪਰ ਅੰਕਿਤ ਹੈ।
ਸਤਿਗੁਰੂ ਸਾਡੇ ਜੀਵਨ ਦੇ ਜਿਹਦੀ ਮਨੁੱਖ ਭਾਲ ਕਰਦਾ ਹੈ, ਕਿਉਂਕਿ ਜਿਸ ਨੂੰ ਅਸੀਂ ਤਨ ਦੇ ਤਲ ਤੇ ਜਿਉਂਦੇ ਹਾਂ, ਉਸ ਵੇਲੇ ਅਸੀਂ ਤਨ ਦੀਆਂ ਲੋੜਾਂ ਦੇ ਵਾਸਤੇ ਹੀ ਅਰਦਾਸ ਕਰਦੇ ਹਾਂ ਔਰ ਬਹੁਤਾਤ ਇਸ ਤਨ ਦੀਆਂ ਲੋੜਾਂ ਵਾਸਤੇ ਹੀ ਸਾਰੀ ਜ਼ਿੰਦਗੀ ਪ੍ਰਾਰਥਨਾ ਕਰਦੇ ਆ, ਅਰਦਾਸ ਕਰਦੇ ਆ। ਵੈਸੇ ਗੁਰਬਾਣੀ ਦੇ ਵਿੱਚ ਸਤਿਗੁਰ ਨੇ ਸਾਨੂੰ ਕੋਈ ਮਨਾ ਨਹੀਂ ਕੀਤਾ। ਜਿੱਦਾਂ ਭਗਤ ਧੰਨਾ ਜੀ ਦਾ ਆਪਾਂ ਸ਼ਬਦ ਪੜ੍ਹਦੇ ਹਾਂ, ਉਹਨਾਂ ਜਿਹੜੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਸਨ, ਉਹ ਵੀ ਪਰਮੇਸ਼ਰ ਕੋਲੋਂ ਮੰਗੀਆਂ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਣੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਪਰ ਇਹ ਜਿਸ ਵੇਲੇ ਆਪਾਂ ਇਹ ਤਾਂ ਸਮਝ ਲੈਂਦੇ ਹਾਂ, ਪਰ ਉਹਨਾਂ ਨੇ ਇਹ ਭਗਤੀ ਮੰਗੀ ਹੈ। ਆਖਦੇ ਹਨ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਤੇ ਸਾਨੂੰ ਜੀਵਨ ਦੇ ਵਿੱਚ ਸੁੱਖ ਚਾਹੀਦਾ ਹੈ। ਫਿਰ ਇੱਕ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਜਿਸ ਤਨ ਦੇ ਵਾਸਤੇ ਅਸੀਂ ਚੀਜ਼ਾਂ ਮੰਗੀਆਂ, ਉਹ ਸਾਡਾ ਤਨ ਜਿਹੜਾ ਹੈ ਉਹ ਤੰਦਰੁਸਤ ਰਹੇ। ਅਰੋਗਤਾ ਦੇ ਵਾਸਤੇ ਅਸੀਂ ਬੇਨਤੀਆਂ ਕਰਦੇ ਹਾਂ। ਫਿਰ ਅਸੀਂ ਅਰਦਾਸ ਕਰਦੇ ਹਾਂ ਕਿ ਸਾਨੂੰ ਇਹ ਤਨ ਤਾਂ ਮਿਲ ਗਿਆ, ਤਨ ਵੀ ਅਰੋਗ ਹੈ, ਬਿਮਾਰੀ ਕੋਈ ਨਹੀਂ ਹੈ, ਰੱਬ ਨੇ ਦਿੱਤਾ ਵੀ ਬਹੁਤ ਕੁਛ ਹੈ। ਫਿਰ ਤੀਸਰਾ ਹੁੰਦਾ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਸੁੱਖ ਮਿਲ ਜਾਏ, ਇਹ ਚੀਜ਼ਾਂ ਵਾਪਸ ਨਾ ਚਲੇ ਜਾਣ ਕਿਤੇ, ਜੋ ਸਾਨੂੰ ਮਿਲਿਆ ਹੈ ਨਾ ਉਹ ਸਾਡੇ ਕੋਲ ਖੁੰਝ ਨਾ ਜਾਵੇ, ਉਹਦੇ ਵਾਸਤੇ ਅਰਦਾਸ। ਪਰ ਸਤਿਗੁਰੂ ਦੀ ਬਾਣੀ ਸਾਨੂੰ ਸਮਝਾਉਂਦੀ ਹੈ, ਭਾਈ ਜੇ ਸੁੱਖ ਚਾਹੀਦਾ ਨਾ, ਪ੍ਰਭ ਸਿਮਰਤ ਕੁਸ਼ਲ ਸਭ ਪਾਏ। ਕੁਸ਼ਲ ਕਹਿੰਦੇ ਸੁੱਖ, ਨਾਲ ਸ਼ਬਦ ਲਿਖਿਆ ਸਭ, ਇੱਕ ਸੁੱਖ ਨਹੀਂ, ਸਾਰੇ ਸੁੱਖ ਤੈਨੂੰ ਪ੍ਰਾਪਤ ਹੋਣਗੇ। ਪ੍ਰਭ ਸਿਮਰਤ ਕੁਸ਼ਲ ਸਭ ਪਾਏ, ਸਾਰੇ ਸੁੱਖ ਪ੍ਰਾਪਤ ਹੋਣਗੇ ਜਿਨ੍ਹਾਂ ਸੁੱਖਾਂ ਦੀ ਤੂੰ ਭਾਲ ਕਰਦਾ। ਸ਼ਾਇਦ ਮਨੁੱਖ ਨੂੰ ਭੁਲੇਖਾ ਹੈ, ਇੱਕ ਨਹੀਂ ਬਹੁਤਾਤ ਲੋਕ ਹੈ ਜਿਨ੍ਹਾਂ ਨੂੰ ਲੱਗਦਾ ਕਿ ਸ਼ਾਇਦ ਧਨ ਦੌਲਤ ਦੇ ਵਿੱਚੋਂ ਸੁੱਖ ਮਿਲਦੇ।
ਹਾਂ, ਠੀਕ ਹੈ ਕਿ ਅਸੀਂ ਆਪਣੇ ਲੋੜ ਦੇ ਵਾਸਤੇ ਅਸੀਂ ਕੰਮ ਵੀ ਕਰਨਾ, ਕਿਰਤ ਵੀ ਕਰਨੀ ਹੈ, ਪਰ ਜਿਸ ਵੇਲੇ ਮਨੁੱਖ ਲੋਭ ਦੇ ਵਿੱਚ ਆ ਜਾਂਦਾ ਹੈ, ਪਾਪ ਕਰਦਾ ਹੈ, ਤੇ ਮਹਾਰਾਜ ਦਾ ਸ਼ਬਦ ਹੀ ਆਪਾਂ ਸ਼ਲੋਕ ਪੜ੍ਹਦੇ ਹਾਂ ਆਸਾ ਕੀ ਵਾਰ ਵਿੱਚ, ਕਹਿੰਦੇ ਲਬ ਪਾਪ ਦੋਇ ਰਾਜਾ ਮਹਿਤਾ, ਫਿਰ ਤੀਸਰੀ ਨਾਲ ਜੁੜ ਜਾਂਦਾ ਕੂੜ ਹੋਆ ਸਿਕਦਾਰ। ਸਾਰਾ ਕੁਝ ਇਕੱਠਾ ਹੋ ਜਾਂਦਾ ਹੈ। ਤੇ ਉਹਦੇ ਵਾਸਤੇ ਫਿਰ ਲੋਭ ਕਰਦੇ ਹਾਂ, ਪਾਪ ਕਰਦੇ ਹਾਂ, ਮਾਇਆ ਨੂੰ ਇਕੱਤਰ ਕਰਦੇ ਹਾਂ। ਇੱਕ ਨਾ ਸਾਖੀ ਆਪਾਂ ਪੜ੍ਹਦੇ ਸੁਣਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮਲਕ ਭਾਗੋ ਦੇ ਕੋਲ ਗਏ। ਸਤਿਗੁਰਾਂ ਨੂੰ ਫੋਟੋਆਂ ਵੀ ਬਣ ਗਈਆਂ ਵੀ ਸਤਿਗੁਰੂ ਜੀ ਨੇ ਹੱਥ ਦੇ ਵਿੱਚ ਪੂੜੀ ਫੜੀ, ਦੂਸਰੇ ਹੱਥ ਵਿੱਚ ਫੁਲਕਾ ਫੜਿਆ, ਇੱਕ ਚੋਂ ਦੁੱਧ ਨਿਕਲਿਆ, ਇੱਕ ਵਿੱਚੋਂ ਖੂਨ ਨਿਕਲਿਆ। ਤੇ ਪੂੜੀਆਂ ਤੇ ਰੋਟੀਆਂ ਵਿੱਚੋਂ ਦੁੱਧ ਖੂਨ ਨਹੀਂ ਨਿਕਲਦਾ ਹੁੰਦਾ। ਇੱਕ ਪ੍ਰਤੀਕ ਸਤਿਗੁਰੂ ਨੇ ਦੱਸਿਆ, ਇੱਕ ਸਮਝਾਉਣ ਦਾ ਤਰੀਕਾ ਦੱਸਿਆ। ਭਾਈ ਜਿਹੜਾ ਤੂੰ ਐਡਾ ਵੱਡਾ ਬ੍ਰਹਮ ਭੋਜ ਕਰ ਰਿਹਾ ਨਾ, ਇਹ ਜਿਹੜਾ ਤੂੰ ਲੋਭ ਦੀ ਖਾਤਰ ਪਾਪ ਕਰਕੇ ਸਭ ਕੁਝ ਇਕੱਠਾ ਕਰ ਲਿਆ, ਤੇ ਇੱਦਾਂ ਰੱਬ ਤਾਂ ਨਹੀਂ ਖੁਸ਼ ਹੁੰਦਾ। ਤੇ ਤੇਰੇ ਜਿਹੜੇ ਮਾਲ ਪੂੜੇ ਆ ਨਾ, ਤੇਰੀਆਂ ਪੂੜੀਆਂ ਜਿਹੜੀਆਂ, ਉਹਦੇ ਵਿੱਚ ਖੂਨ ਹੈ। ਮਾਫ ਕਰਨਾ ਸਾਧ ਸੰਗਤ ਜੀ, ਜਿਹੜੇ ਲੋਕ, ਸਾਰਿਆਂ ਦੀ ਗੱਲ ਨਹੀਂ ਹੈ, ਐਸੇ ਵੀ ਲੋਕ ਹਨ ਜਿਹੜੇ ਗਲਤ ਤਰੀਕੇ ਦੇ ਨਾਲ ਧਨ ਕਮਾ ਕੇ ਆਪਣੇ ਬੱਚਿਆਂ ਨੂੰ ਖਿਲਾਉਂਦੇ ਆ। ਹੁਣ ਉਹ ਜਿਹੜਾ ਬੱਚਾ 17-18 ਸਾਲ ਖੂਨ ਦੀ ਕਮਾਈ ਖਾਏਗਾ, ਉਹ ਖੂਨਖਾਰ ਬਣ ਜਾਏਗਾ। ਆ ਗਲਤ ਕਿਉਂ ਬੱਚੇ ਨਿਕਲਦੇ ਆ? ਬੱਚੇ ਜਦੋਂ ਗਲਤ ਕੰਮ ਕਰਦੇ ਆ, ਉਹ ਇਸੇ ਕਰਕੇ ਆ ਕਿ ਅਸੀਂ ਜੋ ਕਮਾਈ ਕਰਕੇ ਲਿਆ ਕੇ ਦੇ ਰਹੇ ਆ, ਉਹ ਖੂਨ ਦੀ ਕਮਾਈ ਹੈ। ਲੋਭ ਦੇ ਨਾਲ ਪਾਪ ਕਰਕੇ, ਲਬ ਪਾਪ ਦੋਇ ਰਾਜਾ ਮਹਿਤਾ ਕੂੜ ਹੋਆ ਸਿਕਦਾਰ। ਤੇ ਉਹ ਫਿਰ ਲੋਕਾਂ ਵਾਸਤੇ ਵੀ ਹਾਨੀਕਾਰਕ ਹੋ ਜਾਂਦੇ ਤੇ ਪਰਿਵਾਰ ਦੇ ਵਾਸਤੇ ਵੀ ਹਾਨੀਕਾਰਕ ਹੋ ਜਾਂਦੇ ਬੱਚੇ ਜਿਹੜੇ ਆ। ਕਿੰਨੇ ਸਪਸ਼ਟ ਲਫ਼ਜ਼ਾਂ ਵਿੱਚ ਆਖਿਆ ਸਤਿਗੁਰ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੇ ਉਹ ਲੋਕ ਜਿਹੜੇ ਆ ਇਹ ਨਹੀਂ ਜਾਣਦੇ ਕਿ ਅਸੀਂ ਜੋ ਖਿਲਾ ਰਹੇ ਹਾਂ, ਤੇ ਜੈਸਾ ਅੰਨ ਤੈਸਾ ਮਨ, ਜੈਸਾ ਪਾਣੀ ਤੈਸੀ ਬਾਣੀ, ਉੱਦਾਂ ਦੀ ਉਹਨਾਂ ਦੀ ਭਾਸ਼ਾ ਬਣੇਗੀ, ਉੱਦਾਂ ਦਾ ਉਹਨਾਂ ਦਾ ਤਨ ਬਣੇਗਾ। ਕਿਉਂਕਿ ਸਿਰਫ ਰੋਟੀਆਂ ਦੀ ਖਾਤਰ। ਅੱਜ ਜਿੱਦਾਂ ਦੇਖੋ ਨਾ, ਪੁਰਾਣੇ ਸਮਿਆਂ ਵਿੱਚ ਅੱਜ ਵੀ ਕਿਤੇ ਕਿਤੇ ਬੀਬੀਆਂ ਜਿਹੜੀਆਂ ਫੁਲਕੇ ਦੇ ਉੱਪਰ ਫੁਲਕਾ ਤਹਿ ਲਾ ਦਿੰਦੀਆਂ ਸੀ, ਇੱਦਾਂ ਦਾ ਸਾਡਾ ਸਰੀਰ ਬਣਿਆ ਰੋਟੀਆਂ ਖਾ ਖਾ ਕੇ। ਤੇ ਗੁਰੂ ਮਹਾਰਾਜ ਕਹਿੰਦੇ ਖਾਣ ਵਾਸਤੇ ਨਹੀਂ ਹੈ ਇਹ, ਪਰਮੇਸ਼ਰ ਜੇ ਆਤਮਿਕ ਸੁੱਖ ਚਾਹੀਦਾ ਹੈ ਤੇ ਉਹ ਪਰਮੇਸ਼ਰ ਦੀ ਭਗਤੀ ਨਾਲ ਮਿਲੇਗਾ। ਗਲਤ ਤਰੀਕਿਆਂ ਦੇ ਨਾਲ ਧਨ ਕਮਾਇਆ ਹੋਇਆ, ਗੁਰੂ ਮਹਾਰਾਜ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਹਿਆਂ ਸਾਥ ਨਾ ਜਾਈ। ਤੇ ਇਹ ਪਾਪਾਂ ਤੋਂ ਬਿਨਾਂ ਹੋ ਨਹੀਂ ਸਕਦੀ ਤੇ ਮਰਿਆਂ ਦੇ ਨਾਲ ਨਹੀਂ ਜਾਂਦੀ। ਕਿੰਨੇ ਸਤਿਗੁਰੂ ਮਹਾਰਾਜ ਨੇ ਸਾਨੂੰ ਉਪਦੇਸ਼ ਕੀਤੇ ਆ, ਉਹਦੇ ਵਿੱਚੋਂ ਸੁੱਖ ਲੱਭਦਾ ਨਹੀਂ ਮਿਲਦਾ। ਪਾਤਸ਼ਾਹ ਕਹਿੰਦੇ ਪ੍ਰਭ ਸਿਮਰਤ ਕੁਸ਼ਲ ਸਭ ਪਾਏ। ਜਦੋਂ ਪ੍ਰਭੂ ਦਾ ਸਿਮਰਨ ਕਰੇਗਾ, ਪ੍ਰਭੂ ਦੀ ਭਗਤੀ ਕਰੇਗਾ, ਕੁਸ਼ਲ ਸਭ ਪਾਏ, ਕੁਸ਼ਲ ਭਾਵ ਸੁੱਖ, ਸਾਰੇ ਸੁੱਖ ਤੈਨੂੰ ਪ੍ਰਾਪਤ ਹੋਣਗੇ। ਅੱਗੇ ਪਾਤਸ਼ਾਹ ਕਹਿੰਦੇ ਘਰ ਬਾਹਰ ਸੁਖ ਸਹਿਜ ਸਬਾਏ। ਸਬਾਏ ਦਾ ਵੀ ਅਰਥ ਹੁੰਦਾ ਸਾਰੇ, ਸਾਰੇ ਆਤਮਿਕ ਸੁੱਖ ਤੈਨੂੰ। ਘਰ ਮਤਲਬ ਹਿਰਦਾ ਘਰ, ਤੇ ਬਾਹਰ ਵੀ ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਦੋਂ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਪ੍ਰਭ ਸਿਮਰਤ ਕੁਸ਼ਲ ਸਭ ਪਾਏ, ਘਰ ਬਾਹਰ ਸੁਖ ਸਹਿਜ ਸਬਾਏ। ਰਹਾਉ। ਗੁਰ ਪਰਸਾਦਿ ਨਾਮਿ ਮਨੁ ਲਾਗਾ। ਗੁਰੂ ਦੀ ਕਿਰਪਾ, ਉਹਦੀ ਬਖਸ਼ਿਸ਼ ਦੇ ਰਾਹੀਂ ਨਾਮ ਦੇ ਵਿੱਚ ਮਨ ਲੱਗਦਾ ਹੈ। ਤੇ ਜਦੋਂ ਨਾਮ ਦੇ ਵਿੱਚ ਮਨ ਲੱਗਦਾ, ਸਾਹਿਬ ਕਹਿੰਦੇ ਜਨਮ ਜਨਮ ਕਾ ਸੋਇਆ ਜਾਗਾ। ਉਹ ਜਨਮਾਂ ਜਨਮਾਂਤਰਾਂ ਤੋਂ ਸੁੱਤਾ ਹੋਇਆ ਜਿਹੜਾ ਮਨ ਹੈ ਨਾ, ਉਹ ਜਾਗ ਜਾਂਦਾ ਹੈ। ਤੇ ਉਹਨੂੰ ਜਗਾਉਣ ਦਾ ਹੀ ਤਰੀਕਾ ਸਤਿਗੁਰ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ। ਮਹਾਰਾਜ ਕਹਿੰਦੇ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਹੇ ਮਨਾ, ਜਿਹੜਾ ਸਰੀਰ ਆਇਆ ਨਾ, ਇਹ ਵੀ ਤੇਰੇ ਨਾਲ ਨਹੀਂ ਜਾਣਾ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਤੇ ਜਦੋਂ ਸਤਿਗੁਰੂ ਦੇ ਨਾਮ ਨਾਲ ਜੁੜੇਗਾ, ਪਾਤਸ਼ਾਹ ਕਹਿੰਦੇ ਜਨਮ ਜਨਮ ਕਾ ਸੋਇਆ ਜਾਗਾ। ਜਦੋਂ ਜਾਗ ਗਿਆ, ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ। ਉਹ ਆਤਮਿਕ ਜੀਵਨ ਦੇਣ ਵਾਲੇ ਪਰਮੇਸ਼ਰ ਦੇ ਗੁਣ ਜਿਹੜੇ ਆ, ਉਹ ਬਾਣੀ ਰੂਪ ਦੇ ਵਿੱਚ ਪ੍ਰਭੂ ਨੂੰ ਯਾਦ ਕਰਦਾ ਹੈ। ਤੇ ਕਿੱਥੋਂ ਮਿਲਦੀ ਇਹ ਗੱਲ? ਪੂਰੇ ਗੁਰ ਕੀ ਸਮਤ ਪ੍ਰਾਣੀ। ਇੱਕ ਹੁੰਦੀ ਆ ਕੁਮਤ, ਇੱਕ ਹੁੰਦੀ ਸਮਤ, ਤੇ ਗੁਰੂ ਤਾਂ ਸਮਤ ਹੀ ਦਿੰਦਾ। ਗੁਰੂ ਮਹਾਰਾਜ ਕਹਿੰਦੇ ਜਿਹੜਾ ਮਨੁੱਖ, ਜਿਹੜਾ ਪ੍ਰਾਣੀ ਪੂਰੇ ਗੁਰੂ ਦੀ ਸਮਤ ਲੈਂਦਾ ਹੈ, ਪ੍ਰਭ ਸਿਮਰਤ ਕੁਸ਼ਲ ਸਭ ਪਾਏ, ਘਰ ਬਾਹਰ ਸੁਖ ਸਹਿਜ ਸਬਾਏ। ਰਹਾਉ।
ਸੋਈ ਪਛਾਤਾ ਜਿਨਹਿ ਉਪਾਇਆ। ਇਹ ਵੀ ਬਹੁਤ ਵੱਡੀ ਗੱਲ ਹੈ ਵੀ ਜਿਹਨੇ ਸਾਨੂੰ ਪੈਦਾ ਕੀਤਾ ਨਾ, ਅਸੀਂ ਉਹਨੂੰ ਭੁੱਲ ਗਏ। ਪਰ ਜਦੋਂ ਪਰਮਾਤਮਾ ਨੂੰ ਯਾਦ ਕਰੇਗਾ, ਉਹਦਾ ਸਿਮਰਨ ਕਰੇਗਾ, ਇਹ ਵੀ ਤੈਨੂੰ ਸਮਝ ਆਏਗੀ ਵੀ ਜਿਹਨੇ ਮੈਨੂੰ ਪੈਦਾ ਕੀਤਾ। ਪਾਤਸ਼ਾਹ ਕਹਿੰਦੇ ਭਾਈ ਉਹ ਲੋਕ ਉਹਨੂੰ ਭੁੱਲ ਗਏ ਜਿਹੜਾ ਪਰਮਾਤਮਾ ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਦਾ, ਉਹਨੂੰ ਭੁੱਲ ਗਏ। ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਸਾਨੂੰ ਜੀਵਨ ਦਿੰਦਾ, ਸਾਡੀ ਸਾਵਾਸ ਸਵਾਸ ਪ੍ਰਤਪਾਲਣਾ ਕਰਦਾ। ਮਹਾਰਾਜ ਕਹਿੰਦੇ ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਉਹ ਸਹਾਰਾ ਵੀ ਦਿੰਦਾ। ਸੋਈ ਪਛਾਤਾ ਜਿਨਹਿ ਉਪਾਇਆ, ਕਰ ਕਿਰਪਾ ਪ੍ਰਭ ਆਪ ਮਿਲਾਇਆ। ਕਿਰਪਾ ਕਰਕੇ ਪ੍ਰਭੂ ਨੇ ਆਪ ਹੀ ਮਿਲਾਇਆ ਹੈ। ਬਾਂਹ ਪਕੜ ਲੀਨੋ ਕਰ ਆਪਣਾ। ਜਦੋਂ ਉਹ ਬਾਂਹ ਫੜ ਲੈਂਦਾ ਹੈ ਨਾ, ਆਪਣਾ ਬਣਾ ਲੈਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਬਾਂਹ ਪਕੜ ਠਾਕਰ ਹਉ ਕੀਦੀ, ਗੁਣ ਅਵਗੁਣ ਨਾ ਪਛਾਣ। ਉਹਦੀ ਰਹਿਮਤ ਹੁੰਦੀ ਜਦੋਂ ਬਖਸ਼ਿਸ਼ ਹੁੰਦੀ, ਜਦੋਂ ਉਹ ਬਾਂਹ ਫੜ ਲੈਂਦਾ। ਬਾਂਹ ਪਕੜ ਲੀਨੋ ਕਰ ਆਪਣਾ, ਹਰ ਹਰ ਕਥਾ ਸਦਾ ਜਪ ਜਪਣਾ। ਫਿਰ ਸਦਾ ਹੀ ਹਰੀ ਦੀ ਸਿਫਤ, ਉਹਦਾ ਜਪ, ਉਹਦਾ ਜਾਪ ਕਰਨਾ ਅੱਠੇ ਪਹਿਰ ਨੂੰ। ਜਿੱਦਾਂ ਆਪਾਂ ਕੱਲ੍ਹ ਵੀ ਪੰਕਤੀ ਆਈ ਸੀ, ਗੁਰੂ ਮਹਾਰਾਜ ਕਹਿੰਦੇ ਆਠ ਪਹਿਰ ਸਿਮਰੋ ਪ੍ਰਭ ਨਾਮ। ਕਹਿੰਦੇ ਅੱਠੇ ਪਹਿਰ ਉਹਨੂੰ ਯਾਦ ਕਰਨਾ। ਅਨਕ ਤੀਰਥ ਮਜਨ ਇਸ਼ਨਾਨ, ਉਹਨੂੰ ਯਾਦ ਕਰਨਾ ਹੀ ਅਨੇਕਾਂ ਤੀਰਥਾਂ ਦਾ ਇਸ਼ਨਾਨ ਕਰਨਾ ਹੈ। ਪਾਰ ਬ੍ਰਹਮ ਕੀ ਸਰਨੀ ਪਾਹੇ, ਕੋਟ ਕਲੰਕ ਖਿਨ ਮੈਂ ਮਿਟ ਜਾਏ। ਕਰੋੜਾਂ ਕਲੰਕ, ਕਲੰਕ ਹੁੰਦਾ ਕਿ ਜਿਹੜੀ ਜ਼ਿੰਦਗੀ ਦੇ ਵਿੱਚ ਬੰਦੇ ਦੀ ਬਦਨਾਮੀ ਹੁੰਦੀ ਆ। ਸਤਿਗੁਰੂ ਕਹਿੰਦੇ ਕਰੋੜਾਂ ਇੱਦਾਂ ਦੇ ਕਰਮ ਜਿਹੜੇ ਆ ਖਿੰਨ ਮੈਂ ਮਿਟ ਜਾਏ। ਪਰ ਕਦੋਂ? ਜਦੋਂ ਤੌਬਾ ਕਰ ਲੈ ਵੀ ਅੱਗੇ ਤੋਂ ਨਹੀਂ ਕਰਾਂਗੇ। ਉਹ ਤਾਂ ਬਹੁਤ ਵੱਡਾ ਸਾਹਿਬ ਕਹਿੰਦੇ ਸੀ ਬੇਮੋਹਤਾਜ ਪੂਰਾ ਪਾਤਸ਼ਾਹ, ਪ੍ਰਭ ਸੇਵਕ ਸਾਚਾ ਵਿਸਾਹ। ਜਿਹੜੇ ਪ੍ਰਭੂ ਦੇ ਸੇਵਕ ਆ ਉਹ ਸਦਾ ਥਿਰ ਪਰਮੇਸ਼ਰ ਦਾ ਭਰੋਸਾ ਰੱਖਦੇ ਆ। ਗੁਰ ਪੂਰੇ ਰਾਖੇ ਦੇ ਹਾਥ, ਨਾਨਕ ਪਾਰ ਬ੍ਰਹਮ ਸਮਰਾਥ। ਜਿਹੜੇ ਜਪਦੇ ਆ ਸਤਿਗੁਰੂ ਕਹਿੰਦੇ ਬਾਂਹ ਪਕੜ ਲੀਨੋ ਕਰ ਆਪਣਾ, ਹਰ ਹਰ ਕਥਾ ਸਦਾ ਜਪ ਜਪਣਾ।
ਮੰਤਰ ਤੰਤਰ ਔਖਦ ਪੁਣਹਿ ਚਾਰ। ਇਹ ਬਹੁਤ ਤਰੀਕੇ ਲੋਕੀ ਵਰਤਦੇ ਆ। ਕੋਈ ਮੰਤਰ ਪੜ੍ਹ ਰਿਹਾ ਮੂੰਹ ਦੇ ਨਾਲ, ਤੰਤਰ ਜਾਦੂ ਟੂਣਾ ਕਰਨਾ, ਔਖਦ ਦਵਾਈ, ਪੁਣਹਿ ਚਾਰ ਵੀ ਕੋ ਕਰਮ ਕਰ ਲੈ, ਪਛਤਾਵਾ ਕੀਤਾ। ਸਤਿਗੁਰੂ ਕਹਿੰਦੇ ਨਹੀਂ, ਤੂੰ ਤਾਂ ਨਾਮ ਜਪ, ਹਰ ਹਰ ਨਾਮ ਜੀ ਪ੍ਰਾਣ ਆਧਾਰ। ਤੇਰੀ ਜ਼ਿੰਦਗੀ ਦਾ, ਤੇਰੇ ਪ੍ਰਾਣਾਂ ਦਾ ਸਹਾਰਾ ਜਿਹੜਾ ਹੈ ਉਹ ਪਰਮੇਸ਼ਰ ਦਾ ਨਾਮ। ਵੀ ਇਹਨਾਂ ਦੇ ਨਾਲ ਰੱਬ ਨਹੀਂ ਮਿਲਣਾ। ਤੰਤ ਮੰਤ ਨਾ ਜੋਹੀ ਤੇ ਚਾਖ ਨਾ ਲਾਗੇ। ਤੇ ਨਾ ਤੇਰੇ ਉੱਪਰ ਕੋਈ ਜਾਦੂ ਟੂਣਾ ਕੰਮ ਕਰ ਸਕਦਾ, ਕੋਈ ਮੰਤਰ ਪੜ੍ਹੀ ਜਾਵੇ, ਕੁਛ ਮਰਜ਼ੀ ਕਰੀ ਜਾਵੇ, ਤੇਰੇ ਉੱਪਰ ਅਸਰ ਨਹੀਂ ਕਰੇਗਾ ਜਿਹੜਾ ਬਾਣੀ ਪੜ੍ਹਦਾ ਹੈ। ਹਰ ਹਰ ਨਾਮ ਜੀ ਪ੍ਰਾਣ ਆਧਾਰ, ਸਾਚਾ ਧਨ ਪਾਇਓ ਹਰ ਰੰਗ। ਹਰ ਰੰਗ ਪਰਮੇਸ਼ਰ ਦੇ ਪਿਆਰ ਦੇ ਵਿੱਚ ਆਏ ਤੇ ਸੱਚਾ ਧਨ ਜਿਹੜਾ ਸੀ ਨਾ ਪਰਮੇਸ਼ਰ ਦਾ ਨਾਮ ਪ੍ਰਾਪਤ ਕੀਤਾ। ਕਿਉਂਕਿ ਨਾਲ ਨਾਲ ਸਤਿਗੁਰੂ ਜੀ ਇਹ ਸਾਨੂੰ ਬਾਣੀ ਦੇ ਵਿੱਚ ਸਮਝਾ ਰਹੇ, ਕਹਿੰਦੇ ਕਾਚਾ ਧਨ ਸੰਚੈ ਮੂਰਖ ਗਵਾਰ। ਸੱਚਾ ਧਨ ਕਿੱਥੋਂ ਮਿਲਦਾ? ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੇ ਜਾਏ। ਉਹ ਜਦੋਂ ਸੱਚਾ ਨਾਮ ਪਰਮੇਸ਼ਰ ਦਾ ਪ੍ਰਾਪਤ ਹੋ ਜਾਂਦਾ ਹੈ ਤੇ ਉਹਦੇ ਪ੍ਰੇਮ ਦੇ ਵਿੱਚ ਲੱਗ ਕੇ, ਉਹਦੇ ਰੰਗ ਦੇ ਵਿੱਚ ਰੰਗ ਕੇ ਹੀ ਪ੍ਰਾਪਤ ਹੁੰਦਾ ਹੈ। ਸਾਚਾ ਧਨ ਪਾਇਓ ਹਰ ਰੰਗ, ਦੁੱਤਰ ਤਰੇ ਸਾਧ ਕੈ ਸੰਗ। ਦੁੱਤਰ ਕਹਿੰਦੇ ਆ ਵੀ ਜਿਹੜਾ ਕੰਮ ਹੋ ਹੀ ਨਹੀਂ ਸਕਦਾ, ਬੜਾ ਮੁਸ਼ਕਲ ਹੈ, ਕਠਿਨਾਈ ਵਾਲਾ ਕੰਮ ਹੈ। ਇਹ ਜਿਹੜਾ ਭਵ ਸਾਗਰ ਹੈ ਨਾ, ਸੰਸਾਰ ਸਮੁੰਦਰ ਹੈ, ਇਹ ਤਰਿਆ ਨਹੀਂ ਜਾ ਸਕਦਾ। ਪਰ ਗੁਰੂ ਮਹਾਰਾਜ ਕਹਿੰਦੇ ਤਰ ਸਕਦੇ ਹੋ। ਕਦੋਂ? ਸਾਧ ਕੇ ਸੰਗ, ਜਦੋਂ ਗੁਰੂ ਕਾ ਸੰਗ ਕਰੋ, ਸਤ ਸੰਗ ਕਰੋਗੇ, ਤਰ ਜਾਓਗੇ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ, ਨਹੀਂ ਡੁੱਬੇ। ਪਰਮੇਸ਼ਰ ਆਪ ਬਾਂਹ ਦੇ ਕੇ ਰੱਖਦਾ ਹੈ। ਅਰਦਾਸ ਕਰੋ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠੁਲਾ। ਉਹ ਪਰਮੇਸ਼ਰ ਕਿਰਪਾ ਕਰਦਾ, ਰਹਿਮਤ ਕਰਦਾ ਹੈ। ਆ ਸਤਿਗੁਰੂ ਨੇ ਸਾਨੂੰ ਕੇਸ ਦਿੱਤੇ ਹਨ। ਗੁਰੂ ਮਹਾਰਾਜ ਜੀ ਕਲਗੀਧਰ ਪਾਤਸ਼ਾਹ ਨੂੰ ਇੱਕ ਸਿੱਖ ਪੁੱਛਣ ਲੱਗਾ, ਸਤਿਗੁਰੂ ਮਹਾਰਾਜ ਜੀ ਦਾੜਾ ਕਿਉਂ ਰੱਖਣਾ ਹੈ? ਸਤਿਗੁਰੂ ਕਹਿੰਦੇ ਸਿੱਖ ਦੀ ਪਹਿਚਾਣ ਹੈ ਇਹ, ਪਰਮੇਸ਼ਰ ਨੇ ਜੋ ਬਖਸ਼ਿਸ਼ ਕੀਤਾ ਹੈ ਉਹ ਪਹਿਚਾਣ ਹੈ। ਤੇ ਮਹਾਰਾਜ ਹੁੱਜਤ ਕਰਨ ਲੱਗਾ, ਕਹਿੰਦਾ ਮਹਾਰਾਜ ਚਲੋ ਦਾੜਾ ਤਾਂ ਰੱਖ ਲਿਆ, ਫਿਰ ਸਿਰ ਦੇ ਵਾਲ ਕਿਉਂ ਰੱਖਣੇ ਆ, ਸਿਰ ਦੇ ਕੇਸ ਕਿਉਂ ਰੱਖਣੇ ਆ? ਪਾਤਸ਼ਾਹ ਕਹਿੰਦੇ ਜਦੋਂ ਡੁੱਬੇਗਾ ਨਾ ਤੇ ਤੈਨੂੰ ਮੈਂ ਕੇਸਾਂ ਤੋਂ ਫੜ ਕੇ ਬਾਹਰ ਕੱਢ ਲਾਂਗਾ। ਤੇ ਉਹ ਸਤਿਗੁਰੂ ਬਹੁਤ ਸਮਰੱਥ ਹੈ, ਡੁੱਬਣ ਨਹੀਂ ਦਿੰਦਾ। ਤੇ ਐਸੇ ਵੀ ਲੋਕ ਸੰਸਾਰ ਦੇ ਵਿੱਚ ਆਏ, ਤੇ ਜਿਨ੍ਹਾਂ ਨੇ ਬੜੇ ਯਤਨ ਕੀਤੇ ਆ, ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਜਦੋਂ ਤਰੇਗਾ ਨਾ, ਉਹ ਤਰੇਗਾ ਗੁਰੂ ਕਾ ਸੰਗ ਕਰਕੇ, ਗੁਰੂ ਕੀ ਸੰਗਤ ਕਰਕੇ। ਇਤਿਹਾਸ ਭਰਿਆ ਪਿਆ ਸਾਡਾ। ਦੂਤਰ ਤਰੇ ਸਾਧ ਕੇ ਸੰਗ, ਸੁਖ ਵੈਸੋ ਸੰਤ ਜਨ ਪਰਵਾਰ। ਸੁਖ ਦੇ ਨਾਲ ਕਹਿੰਦੇ ਆਓ ਪ੍ਰਭੂ ਦੇ ਪਿਆਰਿਓ, ਹੇ ਮੇਰੇ ਪਰਿਵਾਰ ਦੇ ਲੋਕੋ, ਇਕੱਠੇ ਹੋ ਕੇ ਬੈਠੀਏ। ਇਹਨੂੰ ਸਤਿਗੁਰ ਨੇ ਪਰਿਵਾਰ ਰੱਖਿਆ। ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਨਾ, ਤੇ ਸਾਨੂੰ ਪੰਜ ਪਿਆਰੇ ਦੱਸਦੇ ਆ ਵੀ ਤੁਸੀਂ ਅੱਜ ਤੋਂ ਖਾਲਸਾ ਪਰਿਵਾਰ ਦੇ ਮੈਂਬਰ ਬਣ ਗਏ। ਤੁਹਾਡਾ ਪਿਤਾ ਅੱਜ ਤੋਂ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਹੈ। ਇੱਕ ਪਰਿਵਾਰ ਸਤਿਗੁਰੂ ਜੀ ਨੇ ਬਣਾ ਦਿੱਤਾ। ਸੁਖ ਬੈਸੋ ਸੰਤ ਜਨ ਪਰਵਾਰ, ਹਰ ਧਨ ਖਟਿਓ ਜਾ ਕਾ ਨਾਹਿ ਸਮਾਰ। ਕਹਿੰਦੇ ਉਹ ਧਨ, ਉਸ ਧਨ ਨੂੰ ਪ੍ਰਾਪਤ ਕਰਨਾ ਜੋ ਬੇਸ਼ੁਮਾਰ ਹੈ, ਅੰਤ ਹੀ ਨਹੀਂ ਉਹਦਾ ਕੋਈ। ਉਹ ਪਰਮੇਸ਼ਰ ਦਾ ਨਾਮ ਧਨ ਜਿਹੜਾ ਜਿਹਨੂੰ ਦੇ ਦਿੰਦਾ ਨਾ, ਇਹ ਸਤਿਗੁਰੂ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ। ਗੁਰੂ ਮਹਾਰਾਜ ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਤੇ ਕੀ ਬਣ ਜਾਂਦਾ ਉਹ? ਸਤਿਗੁਰ ਸਿੱਖ ਕੋ ਨਾਮ ਧਨ ਦੇ, ਕੀ ਬਣ ਗਿਆ? ਗੁਰ ਕਾ ਸਿੱਖ ਵੱਡ ਭਾਗੀ ਹੈ, ਵੱਡੇ ਭਾਗਾਂ ਵਾਲਾ ਬਣ ਗਿਆ ਤੇ ਗੁਰੂ ਦਾ ਸਿੱਖ ਬਣ ਗਿਆ। ਹੁਣ ਗੁਰੂ ਕੀ ਕਰਦਾ ਹੈ ਤੇ ਸਿੱਖ ਕੀ ਕਰਦਾ? ਆਪਾਂ ਰੋਜ਼ ਪੜ੍ਹਦੇ ਸੁਖਮਨੀ ਸਾਹਿਬ ਦੇ ਵਿੱਚ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੇ, ਗੁਰ ਬਚਨੀ ਹਰ ਨਾਮ ਉਚਰੇ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਾਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਾਲਤ ਪਲਤ ਸਵਾਰੇ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਵਾਰੇ। ਤੇ ਉਹ ਤਾਂ ਕਰਦਾ, ਉਹ ਤਾਂ ਪਿੱਛੇ ਹਟਦਾ ਹੀ ਨਹੀਂ ਨਾ, ਪਰ ਸਿੱਖ ਨੇ ਕੀ ਕਰਨਾ? ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੇ ਸਹੇ। ਆਪਸ ਕੋ ਕਰ ਕਛ ਨਾ ਜਨਾਵੇ, ਹਰ ਹਰ ਨਾਮ ਹਿਰਦੇ ਸਤਿ ਆਵੇ। ਮਨ ਵੇਚੈ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਬਾਦਸ਼ਾਹ ਕਹਿੰਦੇ ਭਾਈ ਉਹ ਪਰਮੇਸ਼ਰ ਜਿਹੜਾ ਹੈ ਉਹਦਾ ਨਾਮ ਜਪਿਆ, ਉਹਦਾ ਧਨ ਖਟਿਆ ਤੇ ਲਾਹਾ ਹੀ ਲਾਹਾ ਹੈ। ਗੁਰੂ ਮਹਾਰਾਜ ਕਹਿੰਦੇ ਭਾਈ ਸੁਖ ਬੈਸੋ ਸੰਤ ਜਨ ਪਰਵਾਰ, ਹਰ ਧਨ ਖਟਿਓ ਜਾਂ ਕਾ ਨਾਹਿ ਸਮਾਰ। ਜਿਸਹਿ ਪ੍ਰਾਪਤ ਤਿਸ ਗੁਰ ਦੇ, ਉਹਨੂੰ ਪ੍ਰਾਪਤ ਹੁੰਦਾ ਜਿਹਨੂੰ ਗੁਰੂ ਦਿੰਦਾ ਹੈ। ਆਹ ਸ਼ਬਦ ਪੜ੍ਹਦੇ ਨਾ ਆਪਾਂ, ਦਾਤਾ ਦਾਤ ਰੱਖੀ ਹੱਥ ਆਪਣੇ। ਅਸੀਂ ਉਹ ਦਾਤਾਂ ਜਿਹੜੀਆਂ ਦੁਨਿਆਵੀ ਗੱਲਾਂ ਕਰਦੇ ਹਾਂ, ਪਰ ਨਾਲ ਸਪਸ਼ਟ ਕਰ ਦਿੱਤਾ ਸਤਿਗੁਰ ਜੀ, ਕਹਿੰਦੇ ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ ਨਾਨਕ। ਕਿਹੜੀ ਦਾਤ? ਨਾਨਕ ਨਾਮ ਰਤੇ ਸੁਖ ਪਾਇਆ ਦਰਗਾਹ ਜਾਪੇ ਸੀ। ਉਹ ਨਾਮ ਦੀ ਦਾਤ ਜਿਹੜੀ ਹੈ ਉਹਦੇ ਹੱਥ ਦੇ ਵਿੱਚ ਹੈ, ਜਿਹੜਾ ਉਹਨੂੰ ਭਾ ਜਾਂਦਾ ਹੈ ਉਹਨੂੰ ਨਾਮ ਦੀ ਦਾਤ। ਇਸ ਕਰਕੇ ਆਪਾਂ ਅਰਦਾਸ ਕਰਦੇ ਹਾਂ, ਸਤਿਗੁਰ ਕਿਰਪਾ ਕਰ ਸਭ ਤੋਂ ਵੱਡੀ ਦਾਤ ਸਾਨੂੰ ਮਿਲ ਜਾਏ। ਦਾਨਾ ਸਿਰ ਦਾਨ ਨਾਮ ਦਾਨ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਜਿੱਦਣ ਨਾਮ ਪੱਲੇ ਹੋਏਗਾ ਨਾ, ਸਾਡੀ ਸਿੱਖੀ ਵੀ ਕਾਇਮ ਹੋਏਗੀ, ਸਾਡੀ ਕੇਸ, ਸਾਡਾ ਭਰੋਸਾ, ਸਾਡੀ ਰਹਿਤ, ਸਭ ਕੁਝ ਕਾਇਮ ਰਹੇਗਾ। ਸਭ ਤੋਂ ਵੱਡੀ ਚੀਜ਼ ਹੈ ਨਾਮ। ਤੇ ਨਾਮ ਨਹੀਂ ਹੈ ਤੇ ਨਾ ਸਾਨੂੰ ਭਰੋਸਾ ਹੈ, ਤੇ ਨਾ ਸਾਡੇ ਕੋਲ ਸਿੱਖੀ, ਤੇ ਨਾ ਸਾਡੇ ਕੋਲ ਫਿਰ ਅੱਗੇ ਜੀਵਨ ਦੇ ਵਿੱਚ ਵਸਾਹ ਭਰੋਸਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਸੇ ਪ੍ਰਾਪਤ ਤਿਸ ਗੁਰ ਦੇ, ਨਾਨਕ ਬਿਰਥਾ ਕੋਇ ਨਾਹੇ। ਤੇ ਕੋਈ ਉੱਥੋਂ ਵਿਅਰਥ ਨਹੀਂ ਜਾਂਦਾ, ਤੇ ਉਹ ਝੋਲੀਆਂ ਭਰਦਾ ਹੈ, ਬਖਸ਼ਿਸ਼ਾਂ ਕਰਦਾ ਹੈ। ਤੇ ਜਦੋਂ ਵੀ ਅਸੀਂ ਅਰਦਾਸ ਕਰਦੇ, ਸਤਿਗੁਰ ਦਾ ਇੱਕ ਬਚਨ ਵੀ ਹੈ ਬਾਣੀ ਦੇ ਵਿੱਚ, ਕਹਿੰਦੇ ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਤੇ ਗੁਰੂ ਦੇ ਅੱਗੇ ਅਰਦਾਸ ਕਰਨੀ ਜਿਹੜੀ ਪੀੜਾ ਹੈ। ਤੇ ਇਹ ਨਹੀਂ ਕਿ ਸਾਰੀ ਜ਼ਿੰਦਗੀ ਮੰਗਦੇ ਹਾਂ, ਜਦੋਂ ਮੈਂ ਪਹਿਲਾਂ ਸਭ ਤੋਂ ਪਹਿਲਾਂ ਬੇਨਤੀ ਕੀਤੀ ਹੈ, ਅਰਦਾਸ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ ਮੰਗਦੇ ਹਾਂ, ਦਾਤਾਂ ਚਾਹੀਦੀਆਂ, ਦਾਤਾ ਭੁੱਲ ਜਾਂਦਾ। ਤੇ ਪਰ ਇਹ ਵੀ ਮੰਗਣਾ ਕਿ ਸਤਿਗੁਰੂ ਮਹਾਰਾਜ ਕਿਰਪਾ ਕਰ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਉਹ ਨਾਮ ਜਿਹਦੇ ਨਾਲ ਜੀਵਨ ਵਿੱਚ ਸੰਤੋਖ ਆ ਜਾਏ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਪਾਤਸ਼ਾਹ ਕਹਿੰਦੇ ਭਾਈ ਸੁੱਖ ਚਾਹੀਦਾ ਨਾ, ਬੜੇ ਸੌਖੇ ਤਰੀਕੇ ਨਾਲ ਸਮਝਾ ਰਹੇ ਆ। ਪ੍ਰਭ ਸਿਮਰਤ ਕੁਸ਼ਲ ਸਭ ਪਾਏ, ਘਰ ਬਾਹਰ ਸੁਖ ਸਹਿਜ ਸਬਾਏ। ਭਾਗਾਂ ਵਾਲੇ ਸਾਧ ਸੰਗਤ ਜੀ, ਗੁਰੂ ਮਹਾਰਾਜ ਇਸੇ ਤਰ੍ਹਾਂ ਆਪ ਜੀਆਂ ਤੇ ਰਹਿਮਤ ਭਰਿਆ ਹੱਥ ਰੱਖਣ, ਆਪ ਜੀ ਦੀ ਹਾਜ਼ਰੀ ਸਤਿਗੁਰੂ ਦਰ ਤੇ ਪ੍ਰਵਾਨ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।